ਗੱਲ ਸੁਣੀ ਆ ਕੋਈ?
ਨਾ ਯਾਰ ਸ਼ਾਹ, ਮੈਨੂੰ ਤਾਂ ਨਹੀਂਗਾ ਪਤਾ ਕਿਸ ਗੱਲ ਦਾ। ਕਿਹੜੀ ਗੱਲ ਨਾਲੇ ਕਹਿਣ ਡਿਆ ਤੂੰ?
ਉਹ ਆਪਣਾ ਜੋਬਨ ਨਹੀਂ?
ਆਹੋ।
ਉਹਦਾ ਭਰਾ ਕਹਿੰਦੇ ਜਿਹੜਾ ਵਾ, ਉਹ ਨਕਲੀ ਕਾਗਜ਼ਾਂ ਤੇ ਡਿਆ ਨੌਕਰੀ ਕਰਨ।
ਮੰਮੀ, ਘਰ 'ਚ ਤੁਸੀਂ ਵੀ ਤੇ ਵੱਖਰੇ ਹੋਏ ਸੀ।
ਅਸੀਂ ਵੱਖਰੇ ਹੋਏ ਸੀ, ਪਰ ਤੁਹਾਡੇ ਵਾਂਗੂ ਨਹੀਂ ਹੋਏ। ਪਿਆਰ ਨਾਲ ਬਹਿ ਕੇ ਨਾ ਜੋ ਕੁਝ ਵੀ ਵੰਡਿਆ ਨਾ, ਸਹਿਮਤੀ ਨਾਲ ਵੰਡਿਆ ਸੀਗਾ।
ਕੀ ਮੰਮੀ ਹੁਣਾਂ ਦੀ ਗੱਲ ਵੀ ਸਹੀ ਆ। ਜੇ ਆ ਕੇ ਮੰਨ ਲਾ ਸੰਦੀਪ ਬੋਲੇ, ਕਿਉਂ ਉਹਨੂੰ ਆਦਤ ਵਾ, ਜੇ ਬੋਲੇ ਵੀ ਨਾ ਇੱਥੇ ਤੇ ਉਹਨੂੰ ਕਹਿਣਾ ਵੀ ਦਲਜੀਤ ਨੂੰ ਨਾਲ ਲੈ ਕੇ ਆ।
ਸਮਝ ਨਹੀਂ ਆਉਣ ਡਈ ਵੀ ਘਰ ਵਿੱਚ ਕੀ ਬਣ ਡਿਆ ਵਾ। ਇਕੱਠੇ ਰਹਿੰਦੇ ਸੀ, ਬੜਾ ਵਧੀਆ ਪਰਿਵਾਰ ਸੀਗਾ। ਖੇਰੂੰ ਖੇਰੂੰ ਹੋ ਗਿਆ ਵਾ, ਕਿਸੇ ਦਾ ਮੂੰਹ ਇੱਧਰ ਨੂੰ ਤੇ ਕਿਸੇ ਦਾ ਇੱਧਰ ਨੂੰ। ਨਾ ਰੋਟੀ ਖਾਣ ਨੂੰ ਜੀ ਕਰਦਾ ਤੇ ਨਾ ਹੋਰ।
ਮੰਮੀ, ਹੁਣ ਤੇ ਬੜੇ ਖੁਸ਼ ਹੋਣੇ ਤੁਸੀਂ।
ਸੰਦੀਪ, ਮੇਰੇ ਲਾਗੇ ਨਾ ਬਾਰ-ਬਾਰ ਇੱਕੋ ਗੱਲ ਨਾ ਕਰਿਆ ਕਰ, ਮੈਂ ਅੱਗੇ ਬੜੀ ਦੁਖੀ ਹਾਂ।
ਹੁਣ ਕਾਹਤੋਂ ਦੁਖੀ? ਹੁਣ ਤੇ ਤੁਹਾਨੂੰ ਸੁਖੀ ਹੋਣਾ ਚਾਹੀਦਾ ਵਾ।
ਕਿਹੜੀ ਗੱਲੋਂ ਸੁਖੀ ਹੋਣਾ ਚਾਹੀਦਾ ਵਾ?
ਹੁਣ ਤੇ ਤੁਸੀਂ ਸਭ ਕੁਝ ਦਵਾਤਾ ਵਾ, ਹੁਣ ਕੀ ਰਹਿ ਗਿਆ ਮਗਰ?
ਮੇਰੀ ਜਗ੍ਹਾ ਤੇ ਤੂੰ ਹੁੰਦੀ ਨਾ, ਫੇਰ ਤੈਨੂੰ ਪਤਾ ਲੱਗਦਾ ਵੀ ਧੀਆਂ ਪੁੱਤਾਂ ਦੇ ਦੁੱਖ ਕੀ ਹੁੰਦੇ ਆ। ਦੋਵੇਂ ਜਣੇ ਵੱਖੋ ਵੱਖ ਹੋ ਗਏ ਆ ਤੇ ਮੈਂ ਸੁਖੀ ਆ? ਤੂੰ ਤਾਂ ਝੱਟ ਕਹਿਤਾ ਵਾ।
ਤੁਹਾਡਾ ਕਰਕੇ ਹੋਏ ਵੱਖੋ ਵੱਖ।
ਚੱਲ ਕੋਈ ਗੱਲ ਨਹੀਂ, ਕੱਲ ਨੂੰ ਤੁਹਾਡੇ ਵੀ ਬੱਚੇ ਹੈਗੇ ਆ, ਫੇਰ ਮੈਂ ਵੇਖੂੰਗੀ ਵੀ ਉਹਨਾਂ ਨੂੰ ਵੱਖੋ ਵੱਖ ਕਰਕੇ ਤੁਸੀਂ ਸੁਖੀ ਰਹਿੰਦੇ ਜੇ।
ਕੱਲ ਦੀ ਤੇ ਮੰਮੀ ਕੱਲ ਵੇਖੀ ਜਾਊਗੀ, ਇਹ ਵੀ ਰਾਤ ਡੇ ਹੀ ਮਨ ਭਰਨ।
ਕਿਹੜੀ ਗੱਲੋਂ ਮਨ ਭਰਨ ਡਿਆ ਸੀ?
ਤੇ ਭਰਨਾ ਹੀ ਆ ਮੰਮੀ, ਸਭ ਕੁਝ ਤੁਸੀਂ ਦਵਾਤਾ, ਹੁਣ ਘਰ ਦਾ ਹਿੱਸਾ ਵੀ ਤੁਸੀਂ ਮੰਗਣ ਡੇ ਆ। ਪਹਿਲਾਂ ਤਾਂ ਕਿਸੇ ਨੇ ਨਾਂ ਨਹੀਂ ਲਿਆ।
ਤੇ ਸੰਦੀਪ, ਉਹਨੂੰ ਕੁਛ ਨਹੀਂ ਸੀ ਦੇਣਾ।
ਤੇ ਮੰਮੀ, ਉਦੋਂ ਸੋਚਦੇ ਜਦੋਂ ਬਾਹਰ ਕੱਢਣਾ ਸੀ ਉਹਨਾਂ ਨੂੰ।
ਉਹਨੂੰ ਕਿਹੜਾ ਮੈਂ ਰੂੜੀ ਤੋਂ ਚੁੱਕ ਕੇ ਲਿਆਂਦਾ ਸੀ? ਅਕਸਰ ਉਹ ਵੀ ਮੇਰਾ ਪੁੱਤ ਸੀ।
ਉਦੋਂ ਤੇ ਕਹਿੰਦੇ ਨਾ ਉਹਨਾਂ ਨੂੰ ਘਰ 'ਚ ਕੁਝ ਮਿਲਣਾ ਹੀ ਨਹੀਂ ਆ, ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਉਹਨਾਂ ਨੂੰ।
ਉਹ ਵੀ ਨਾ ਤੁਹਾਡੇ ਹੀ ਕਾਰਨਾਮੇ ਸੀ। ਤੁਸੀਂ ਆਂਦੇ ਸੀ, ਮੰਮੀ ਉਹ ਚੰਗੇ ਨਹੀਂ ਗਏ, ਮੰਮੀ ਉਹ ਇਦਾਂ ਕਰਦੀ ਆ, ਮੰਮੀ ਉਹ ਇਦਾਂ ਕਰਦੀ ਆ। ਕਦੀ ਅੱਜ ਤੱਕ ਤੂੰ ਕਿਹਾ ਵੀ ਉਹ ਚੰਗੀ ਆ? ਉਹ ਵੱਡੀ ਸੀ, ਉਹਨੂੰ ਮੈਂ ਗੱਲਾਂ ਬਾਤਾਂ ਵੀ ਕਰ ਲੈਂਦੀ ਸੀ। ਕਦੀ ਮੇਰੇ ਗਾੜੀ ਉਹ ਬੋਲੀ ਨਹੀਂ ਸੀ ਤੇ ਸਾਰਾ ਘਰ ਦਾ ਕੰਮ ਵੀ ਕਰਦੀ ਹੁੰਦੀ ਸੀ।
ਤੇ ਹੁਣ ਮੈਨੂੰ ਸੁਣਾਉਣ ਡੇ ਤੁਸੀਂ ਕੰਮ ਨਹੀਂ ਕਰਦੀ।
ਤੇ ਜਦੋਂ ਤੂੰ ਮੈਨੂੰ ਗੱਲਾਂ ਕਰਨ ਡਈ ਆ, ਫਿਰ ਮੇਰੀ ਜ਼ਬਾਨ ਤੇ ਤੂੰ ਆਪੇ ਖਲਾਈ, ਮੈਂ ਤਾਂ ਚੁੱਪ ਕਰਕੇ ਬੈਠੀ ਹਾਂ।
ਤੇ ਫਿਰ ਉਦੋਂ ਹੀ ਨਾ ਉਹਨਾਂ ਨੂੰ ਘਰੋਂ ਕੱਢਦੇ, ਨਾ ਹਿੱਸਾ ਦਿੰਦੇ ਕੋਈ ਵੀ।
ਹਿੱਸਾ ਤਾਂ ਉਹਨੂੰ ਦੇਣਾ ਦੇਣਾ ਸੀਗਾ, ਮੈਂ ਤਾਂ ਬਰਾਬਰ ਰੱਖਣਾ ਦੋਵਾਂ ਨੂੰ, ਜਿਹਦੇ ਵਿੱਚ ਨਾ ਨੁਕਸਾਨ ਤੁਹਾਨੂੰ ਹੋਵੇ ਤੇ ਨਾ ਉਹਨਾਂ ਨੂੰ ਹੋਵੇ।
ਤੇ ਜੇ ਤੁਸੀਂ ਕਹੋ ਨਾ ਸਾਡੇ ਨਾਲ ਮੋਹ ਪਿਆਰ ਰੱਖਣ, ਤੇ ਉਹ ਨਾ ਤੁਸੀਂ ਆਸ ਰੱਖਿਓ ਫਿਰ ਸਾਡੇ ਤੇ।
ਅੱਛਾ, ਮੋਹ ਪਿਆਰ ਤੁਸੀਂ ਤਾਂ ਰੱਖਦੇ ਜੇ, ਜੇ ਸਾਰਾ ਕੁਝ ਤੁਹਾਨੂੰ ਦੇ ਦਈਏ ਤੇ ਉਹਨਾਂ ਨੂੰ ਘਰੋਂ ਕੱਢ ਦਈਏ, ਫੇਰ ਅਸੀਂ ਚੰਗੇ ਆ? ਤੇ ਹੁਣ ਨਹੀਂ ਚੰਗੇ?
ਉਹੀ ਚੰਗੇ ਹੋਣ ਤੁਹਾਡੇ ਵਾਸਤੇ, ਅਸੀਂ ਥੋੜੀ ਚੰਗੇ ਆ।
ਮੇਰੇ ਵਾਸਤੇ ਤਾਂ ਦੋਵੇਂ ਇੱਕੋ ਜਿਹੇ ਆ, ਤੂੰ ਜੋ ਮਰਜ਼ੀ ਕਹੀ ਜਾ। ਸੱਚੀ ਗੱਲ ਹੀ ਸਿਆਣੇ ਆਂਦੇ ਹੁੰਦੇ ਆ, ਜਦੋਂ ਬਗਾਨੀਆਂ ਧੀਆਂ ਘਰ ਵਿੱਚ ਆ ਜਾਣ ਨਾ, ਭਰਾਵਾਂ ਭਰਾਵਾਂ ਨੂੰ ਪਾੜ ਕੇ ਰੱਖ ਦਿੰਦੀਆਂ।
ਤੇ ਮੰਮੀ, ਤੁਸੀਂ ਨਹੀਂ ਵੱਖਰੇ ਹੋਏ?
ਅਸੀਂ ਵੱਖਰੇ ਹੋਏ ਸੀ, ਪਰ ਤੁਹਾਡੇ ਵਾਂਗੂ ਨਹੀਂ ਹੋਏ। ਪਿਆਰ ਨਾਲ ਬਹਿ ਕੇ ਨਾ ਜੋ ਕੁਝ ਵੀ ਵੰਡਿਆ ਨਾ, ਸਹਿਮਤੀ ਨਾਲ ਵੰਡਿਆ ਸੀਗਾ।
ਉਹ ਕੀ ਪਤਾ ਹੁਣ ਸਹਿਮਤੀ ਨਾਲ ਵੰਡਿਆ ਕਿ ਕੀ ਹੋਇਆ ਸੀ, ਅਸੀਂ ਥੋੜੀ ਵੇਖਿਆ ਹੁਣ।
ਤੇ ਕੋਈ ਗੱਲ ਨਹੀਂ, ਜਿਨ੍ਹਾਂ ਨਾਲ ਅਸੀਂ ਵੱਖਰੇ ਹੋਏ ਹਾਂ, ਉਹ ਕਿਹੜਾ ਦੁਬਈ ਚਲ ਗਏ ਆ? ਆ ਲਾਗੇ ਹੀ ਘਰ ਵਾ, ਜਾ ਜਾ ਕੇ ਪੁੱਛ ਆ।
ਕੋਈ ਗੱਲ ਨਹੀਂ, ਕਿਤੇ ਨਾ ਕਿਤੇ ਗੱਲ ਤੇ ਨਿਕਲ ਹੀ ਜਾਂਦੀ ਆ।
ਸੱਚਾ ਸਵਿਤਰਾ ਮੰਮੀ ਕੋਈ ਨਹੀਂ ਹੁੰਦਾ।
ਸੰਦੀਪ, ਮੇਰੇ ਲਾਗੇ ਨਾ ਮੈਂ ਤਾਂ ਸੱਚੀ ਸਵਿਤਰੀ ਤਾਂ ਹਾਂ ਜੇ ਸਭ ਕੁਝ ਤੁਹਾਨੂੰ ਦੇ ਦਿੰਦੀ ਵੀ ਹਾਂ ਦਲਜੀਤ ਨੂੰ ਤੇ ਸੰਦੀਪ ਨੂੰ ਸਭ ਕੁਝ ਚਾਹੀਦਾ ਵਾ।
ਮੰਮੀ, ਅਸੀਂ ਇਹ ਨਹੀਂ ਕਹਿਣ ਦੇ ਕਿ ਸਾਨੂੰ ਦੇ ਦਿੰਦੇ।
ਤੇ ਫਿਰ ਤੰਗੀ ਕਿਹੜੀ ਗੱਲ ਦੀ ਆ?
ਤੇ ਮੈਨੂੰ ਤੇ ਇਹੀ ਨਹੀਂ ਸਮਝ ਆਉਂਦੀ, ਪਹਿਲਾਂ ਉਹਨਾਂ ਨੂੰ ਕੱਢ ਕੇ ਬਾਅਦ 'ਚ ਤੁਸੀਂ ਉਹਨਾਂ ਨੂੰ ਹਿੱਸਾ ਦਵਾਈ ਜਾਂਦੇ, ਇਹ ਕਿੱਦਾਂ ਦਾ ਇਨਸਾਫ ਆ?
ਸੰਦੀਪ, ਮੇਰੇ ਨਾਲ ਬਹੁਤੀਆਂ ਗੱਲਾਂ ਨਾ ਕਰ। ਘਰ ਵਾਲਾ ਥਾਂ ਹੀਗਾ, ਕਿੰਨੇ ਦਾ ਵਾ? 30 ਲੱਖ ਦਾ ਥਾਂ ਵਾ। ਤੁਹਾਨੂੰ ਦੇ ਦਾਂ ਚੁੱਪ ਕਰਕੇ? ਉਹ ਕਿੱਥੇ ਜਾ ਕੇ ਮਕਾਨ ਬਣਾਉਣਗੇ? ਤੇਰੇ ਘਰ ਵਾਲੇ ਨੇ ਨਾ ਹਵੇਲੀ ਦਿੱਤੀ ਸੀ ਨਾ, ਅੱਧਾ ਕਿੱਲਾ ਲਿਆ ਵਾ। ਆਪਣੀਆਂ ਗੱਲਾਂ ਤੁਸੀਂ ਭੁੱਲ ਜਾਂਦੇ ਜੇ, ਮੰਮੀ ਦੀਆਂ ਤਾਂ ਜੋਬਨ ਕੇ ਗੱਲਾਂ ਯਾਦ ਰਹਿੰਦੀਆਂ ਤੁਹਾਨੂੰ ਵੀ ਉਹ ਗੱਲਾਂ ਕਰਨੀਆਂ ਸੀ।
ਤੇ ਜਦੋਂ ਮੰਮੀ ਉਹ ਇੱਥੇ ਹੀ ਤੇ ਉਦੋਂ ਹੀ ਕਰ ਦਿੰਦੇ ਤੁਸੀਂ ਅੱਡ। ਤੇ ਮੰਮੀ, ਤੁਹਾਨੂੰ ਕੱਢਣ ਦੀ ਕੀ ਲੋੜ ਪਈ ਸੀ? ਇੱਥੇ ਹੀ ਸਾਨੂੰ ਅੱਡ ਅੱਡ ਕਰ ਦਿੰਦੇ।
ਉਦੋਂ ਤੂੰ ਕਹਿੰਦੀ ਹਾਂ ਪਿੱਕੇ ਘਰ ਵਿੱਚ ਨਹੀਂ ਰਿਹਾ ਜਾਂਦਾ, ਨਾ ਇੱਕੇ ਰਸੋਈ ਵਿੱਚ ਕੰਮ ਹੋਣਾ ਵਾ, ਸਾਰੇ ਕੰਮ ਆਪ ਕਰਕੇ ਹੁਣ ਮੰਮੀ ਦਾ ਸਿਰ ਖਾਣ ਆ ਗਈ ਆ। ਜਾ ਜਾ ਕੇ ਆਪਣਾ ਕੰਮ ਕਰ।
ਮੰਮੀ, ਸਾਨੂੰ ਕੀ ਪਤਾ ਸੀ ਬਾਅਦ ਚ ਤੁਸੀਂ ਮੁੱਕਰ ਜਾਣਾ ਵਾ। ਹੁਣ ਤੁਹਾਡਾ ਮੈਂ ਸਿਰ ਖਾਣ ਲੱਗ ਪਈ, ਉਦੋਂ ਨਹੀਂ ਸਿਰ ਖਾਂਦੀ ਸੀ।
ਆ ਹੁਣ ਸੱਚੀ ਗੱਲ ਮੰਮੀ ਨੇ ਕਹੀ ਆ, ਹੁਣ ਤਾਂ ਤੈਨੂੰ ਮਿਰਚਾਂ ਲੱਗਣੀਆਂ ਹੀ ਆ।
ਰਮਨ, ਕੀ ਮੇਲਾ ਲਾਇਆ? ਅੱਗੇ ਅੰਦਰ ਲੜਦੀਆਂ ਤੇ ਬਾਹਰ ਕਿਸੇ ਨੂੰ ਪਤਾ ਨਹੀਂ, ਹੁਣ ਤੁਸੀਂ ਬਾਹਰ ਸੁਣਾਉਣ ਡੀਆਂ ਲੋਕਾਂ ਨੂੰ ਗੇਟ ਲਾਗੇ ਬਹਿ ਕੇ।
ਮੈਂ ਸੁਣਾਉਣ ਡਈ ਆ? ਮੈਂ ਤਾਂ ਚੁੱਪ ਕਰਕੇ ਆਣ ਕੇ ਇੱਥੇ ਬੈਠੀ ਹਾਂ, ਉਹ ਆਈ ਮੇਰੇ ਵੱਲ।
ਕੀ ਕਹਿੰਦੀ ਆ?
ਕਹਿਣਾ ਉਹਨੇ ਕੀ ਆ, ਕਿੱਦਾਂ ਜ਼ਬਾਨ ਚਲਾਉਣ ਡਈ ਸੀ। ਜੇ ਤੁਹਾਨੂੰ ਲੜਦੀਆਂ ਸੁਣ ਗਈਆਂ ਤਾਂ ਤੁਹਾਨੂੰ ਗੱਲਾਂ ਵੀ ਤਾਂ ਸੁਣ ਹੀ ਗਈਆਂ ਹੋਣਗੀਆਂ ਨਾ, ਕੀ ਕਰਨ ਡਈਆਂ ਸੀ।
ਉਹ ਮੈਂ ਤਾਂ ਇੰਨਾ ਧਿਆਨ ਨਹੀਂ ਦਿੱਤਾ।
ਤੁਸੀਂ ਨਾ ਧਿਆਨ ਦਿਆ ਕਰੋ ਤੇ ਮੈਂ ਇਹਨਾਂ ਕੋਲ ਬੇਇੱਜ਼ਤੀ ਕਰਵਾਵਾਂ।
ਕਿਹੜੀ ਗੱਲੋਂ ਕਰਦੀ ਆ ਤੇਰੀ ਬੇਇੱਜ਼ਤੀ?
ਇਹ ਮੰਮੀ, ਸਾਡਾ ਨਾ ਹੁਣ ਮੋਹ ਪਿਆਰ ਤੁਹਾਡੇ ਨਾਲ ਨਹੀਂ ਰਿਹਾ। ਮੈਂ ਕਿਹਾ ਮੇਰੇ ਨਾਲ ਮੋਹ ਪਿਆਰ ਕਿੱਥੋਂ ਰਹਿਣਾ ਸੀ? ਜਿਹੜਾ ਮੋਹ ਪਿਆਰ ਆ ਨਾ, ਇਹ ਜ਼ਮੀਨ ਜਾਇਦਾਦ ਨਾਲ ਹੁੰਦਾ ਵਾ। ਜੇ ਸਭ ਕੁਝ ਤੁਹਾਨੂੰ ਮੈਂ ਦੇ ਦਿੰਦੀ ਤੇ ਮੰਮੀ ਆਪੇ ਚੰਗੀ ਲੱਗਦੀ। ਹੁਣ ਅੱਧ ਉਹਨਾਂ ਨੂੰ ਦਿੱਤਾ ਵਾ, ਹੁਣ ਮੈਂ ਕਿੱਥੋਂ ਚੰਗੀ ਲੱਗਣਾ?
ਜਿੰਨਾ ਚਿਰ ਤੂੰ ਇਹਦੀ ਗੱਲ ਕਰਦੀ ਰਹੀ ਇਹਨਾਂ ਦੀ, ਉਦੋਂ ਤੂੰ ਚੰਗੀ ਸੀ, ਤੇ ਹੁਣ ਤੂੰ ਜੋਬਨ ਦੀ ਗੱਲ ਕੀਤੀ ਤੂੰ ਮਾੜੀ ਹੋ ਗਈ।
ਇਹੋ ਤਾਂ ਗੱਲ ਕਹਿਣ ਡਈ ਆ, ਸਾਰੀ ਰਾਤ ਉਹ ਸੁੱਤੇ ਨਹੀਂ, ਸੋਚਦੇ ਰਹੇ ਆ। ਤੇ ਮੈਂ ਕਿਹਾ ਉਹਨੇ ਸੋਚਣਾ ਹੀ ਆ, ਅੱਗੇ ਸਾਰੇ ਦਾ ਹੱਕਦਾਰ ਬਣਨ ਨੂੰ ਫਿਰਦਾ ਸੀ, ਹੁਣ ਅੱਧ ਦਾ ਬਣਿਆ ਵਾ, ਹੁਣ ਤੇ ਰੋਣਾ ਹੀ ਰੋਣਾ ਉਹਨੇ।
ਅਜੇ ਤੇ 6 ਲੱਖ ਦਿੱਤਾ ਤੇ ਬਾਕੀ ਅਜੇ 15 ਲੱਖ ਰਹਿੰਦਾ।
ਉਹਨੇ 15 ਲੱਖ ਕਿੱਥੋਂ ਦੇਣਾ ਵਾ? 6 ਦਿੰਦੇ ਹੀ ਰੋਂਦਾ ਸੀਗਾ। ਚੁੱਪ ਕਰਕੇ ਨਾ ਅੱਧਾ ਕਿੱਲਾ ਲਾਗੇ ਖਲੋ ਕੇ ਧਵਾ ਦੋ, ਜੋ ਹੋਊ ਵੇਖੀ ਜਾਊਗੀ। ਇਹਨੇ ਡਾਂਗ ਨਹੀਂ ਫੜੀ ਵੀ ਸਾਨੂੰ ਸਾਰੇ ਟੱਬਰ ਨੂੰ ਮਾਰ ਦੂਗਾ ਇਹ। ਜੋ ਹੱਕ ਬਣਦਾ ਨਾ ਉਹੀ ਮਿਲਣਾ ਇਹਨੂੰ।
ਉਹ ਤੇ ਹਿੱਸਾ ਦੇਣਾ ਹੀ ਪੈਣਾ ਵਾ, ਭਾਵੇਂ ਰੋਂਦਿਆਂ ਦੇਵੇ ਤੇ ਭਾਵੇਂ ਹੱਸਦਿਆਂ ਦੇਵੇ, ਜੋ ਮਰਜ਼ੀ ਕਰੇ।
ਹਿੱਸੇ ਦੇ ਤੇ ਸਿਆਪੇ ਆ, ਤਾਂ ਹੀ ਤੇ ਰੋਣ ਡਏ ਆ ਹੁਣ ਵੀ ਉਹਨਾਂ ਨੂੰ ਕਿਉਂ ਦੇਤਾ। ਜਿੱਦਾਂ ਇੱਥੋਂ ਲੈ ਕੇ ਚਲ ਗਏ ਸੀ ਆਪਣੇ ਲੀੜਾ ਕੱਪੜਾ, ਉਦਾਂ ਹੀ ਠੀਕ ਠਾਕ ਸੀਗੇ, ਰਹੀ ਜਾਂਦੇ, ਬਾਕੀ ਸਭ ਕੁਝ ਅਸੀਂ ਸਾਂਭਦੇ।
ਵੇਖ ਲਾ, ਇੰਨਾ ਨਹੀਂ ਕਿ ਉਹ ਮੇਰਾ ਭਰਾ ਵਾ ਤੇ ਉੱਥੇ ਕੀ ਹਾਲਤ ਵਾ ਕੋਈ, ਉਹ ਰਹਿਣ ਥੋੜਾ ਵਿਚਾਰਿਆਂ ਦਾ ਕੋਈ।
ਅੱਜ ਕੱਲ ਕੋਈ ਕਿਸੇ ਦਾ ਭਰਾ ਨਹੀਂਗਾ, ਖੂਨ ਸਫੈਦ ਹੋਏ ਆ। ਆਪੋ ਆਪਣੇ ਮਤਲਬ ਨੂੰ ਸਾਰੇ ਵੇਖਦੇ ਆ ਵੀ ਮੇਰਾ ਮਤਲਬ ਕਿਹੜੀ ਗੱਲ ਵਿੱਚ ਵਾ। ਸਾਨੂੰ ਵੀ ਜੀ ਜੀ ਤਾਂ ਹੀ ਹੁੰਦੀ ਸੀ ਵੀ ਸਭ ਕੁਝ ਸਾਨੂੰ ਦੇ ਦੇਣ। ਜਿੱਦਣ ਇਹਨਾਂ ਦੀ ਕਰਤੂਤ ਦਾ ਪਤਾ ਲੱਗਾ, ਉਦਣ ਮਾਂ ਕੌਣ ਤੇ ਪਿਓ ਕੌਣ।
ਪਰ ਅਮਨ, ਮੈਨੂੰ ਪਹਿਲਾਂ ਹੀ ਪਤਾ ਸੀ, ਤਾਂ ਹੀ ਤਾਂ ਮੈਂ ਜੋ ਬੰਦਾ ਪੱਖ ਪੂਰਦਾ ਸੀ। ਤੂੰ ਹੀ ਕਹਿੰਦੀ ਸੀ, ਬੜੇ ਚੰਗੇ ਆ ਦੋਵੇਂ ਜੀ, ਮੈਨੂੰ ਪੈਸੇ ਫੜਾਉਂਦੇ ਆ, ਲੀੜਾ ਕੱਪੜਾ ਲਿਆ ਕੇ ਦਿੰਦੇ ਆ। ਹੁਣ ਚੰਗੀ ਰਹੀ ਆ?
ਮੈਨੂੰ ਕੀ ਪਤਾ ਸੀ ਵੀ ਇਹਨਾਂ ਦੇ ਮਨ ਵਿੱਚ ਮੈਲ ਵਾ। ਮੈਂ ਤਾਂ ਕਿਹਾ ਜਿੱਦਾਂ ਉੱਤੋਂ ਵਾ ਇਦਾਂ ਅੰਦਰੋਂ ਹੋਣੇ ਆ। ਇਹ ਤੇ ਬੇਈਮਾਨੀ ਨਾਲ ਭਰੇ ਦੋਵੇਂ ਜੀ।
ਸਾਡਾ ਮੋਹ ਪਿਆਰ ਨਹੀਂ ਰਹਿ ਗਿਆ।
ਏਦਾਂ ਨਹੀਂ ਕੁਝ ਬਣਦਾ ਹੁੰਦਾ। ਆਪਣਾ ਹੱਕ ਮਿਲੇ ਨਾ, ਉਹਦੇ 'ਚ ਹੀ ਬਰਕਤ ਪੈਂਦੀ ਹੁੰਦੀ ਆ। ਇਹ ਤਾਂ ਆਂਦੇ ਨੂੰ ਸਾਰੇ ਨੂੰ ਖਾ ਲਈਏ। ਉਹ ਤੇ ਫੇਰ ਵੀ ਚੰਗਾ ਵਾ, ਚੱਲ ਉਹਨੇ ਹੱਥ ਸਿੱਧੇ ਕੀਤੇ ਸੀਗੇ, ਆਪਣਾ ਕੰਮ ਖੋਲ ਕੇ ਬਹਿ ਗਿਆ। ਜੇ ਕਿਤੇ ਉਹ ਵੀ ਕੰਮ ਉਹਨੂੰ ਨਾ ਆਉਂਦਾ ਹੁੰਦਾ ਤਾਂ ਫੇਰ ਕੀ ਕਰਦਾ?
ਉਹ ਇਹਨਾਂ ਨੇ ਉਦੋਂ ਹੀ ਲੱਤ ਮਾਰ ਦੇਣੀ ਸੀ।
ਚੱਲ ਕੋਈ ਗੱਲ ਨਹੀਂ, ਜਿਹਦਾ ਕੋਈ ਨਹੀਂ ਨਾ ਹੁੰਦਾ ਉਹਦਾ ਰੱਬ ਹੁੰਦਾ ਵਾ। ਸਾਰੇ ਕੰਮ ਉਹਦੇ ਵਧੀਆ ਹੋ ਜਾਣੇ ਆ। ਫੇਰ ਇਹਨਾਂ ਵੇਖਣਾ ਦੋਵਾਂ ਜੀਆਂ।
ਰੋਟੀ ਪਾਣੀ ਦਾ ਟਾਈਮ ਆ ਤੇ ਮੇਲਾ ਲਾ ਕੇ ਬੈਠੀ ਆ। ਮੈਂ ਕਿਹਾ ਖਰੇ ਕੀ ਹੋ ਗਿਆ ਸਵੇਰੇ ਸੁੱਤੇ ਹੀ।
ਉਹ ਰੱਬਾ, ਮੈਂ ਤੇ ਰੋਟੀ ਪਾਣੀ ਬਣਾ ਕੇ ਤੇ ਇੱਥੇ ਆਣ ਕੇ ਬਹਿ ਗਈ ਹਾਂ। ਉਹਨੇ ਵੇਖਿਆ ਹੋਣਾ ਵਾ ਵੀ ਹੁਣ ਕੋਈ ਗੱਲ ਨਹੀਂ ਹੋਈ ਤੇ ਮਾਤਾ ਬਾਹਰ ਬੈਠੀ ਜਾ ਕੇ ਦੁਆਲੇ ਹੋ ਜਾਂਦੀ ਆ।
ਚੱਲ ਮੈਂ ਆਇਆ ਹੀ ਫਿਰ ਹੋ ਗਏ ਜਰਾ ਗੱਡੇ।
ਹੋ ਆਓ। ਇਹਨਾਂ ਨੇ ਵੀ ਮੇਰੇ 'ਚ ਹੀ ਕਸੂਰ ਕੱਢਣਾ ਹੁੰਦਾ ਵਾ, ਤੂੰ ਬੋਲਦੀ ਆ, ਤੂੰ ਬੋਲਦੀ ਆ। ਤੇ ਕੀ ਕਰਾਂ ਜੇ ਨਾ ਨਾ ਬੋਲਾਂ, ਇਹਦਾ ਸਿਰ ਪਾੜ ਦੇ ਸਾਡਾ ਦੋਵਾਂ ਜੀਆਂ ਦਾ। ਇੰਨਾ ਕੁ ਮੈਨੂੰ ਬੋਲਣਾ ਹੀ ਪੈਣਾ।
ਕੀ ਕਰਨ ਦੇ?
ਕਰਨਾ ਕੀ, ਜਿਹੜੇ ਕੰਮ ਭੇਜਿਆ ਸੀ, ਕੀ ਕਹਿੰਦੇ ਆ?
ਤੁਸੀਂ ਜਿਹੜੀਆਂ ਸਲਾਹਾਂ ਦੇਣ ਦੇ ਨਾ, ਮੰਮੀ ਨੇ ਨਹੀਂ ਮੰਨਣਾ ਹੈਗਾ। ਮੈਂ ਤਾਂ ਬਥੇਰਾ ਲੜ ਕੇ ਆਈ ਮੰਮੀ ਨਾਲ।
ਕੀ ਕਹਿੰਦੇ ਆ?
ਉਹ ਤੇ ਬਸ ਇੱਕੋ ਗੱਲ ਕਰੀ ਜਾਂਦੇ ਆ, ਅਸੀਂ ਉਹਨਾਂ ਦਾ ਹਿੱਸਾ ਦਵਾਉਣਾ ਵਾ। ਮੈਂ ਤੁਹਾਨੂੰ ਪਹਿਲਾਂ ਸਮਝਾਇਆ ਸੀ ਕਿ ਹੁਣ ਨਹੀਂ ਬਣਨਾ ਉਹਨਾਂ ਨੇ ਸਾਡੇ ਵੱਲ ਦੇ।
ਜਿੰਨਾ ਮਰਜ਼ੀ ਕਰ ਲਓ, ਉਹਨਾਂ ਨੇ ਨਾ 15 ਲੱਖ ਦਵਾ ਕੇ ਹਟਣਾ ਹੀ ਆ ਤੇ ਪੈਸੇ ਦੇਣੇ ਵੀ ਪੈਣੇ ਆ।
ਹੁਣ ਕੀ ਕਰਨਾ ਫਿਰ? ਪੈਸੇ ਹੋਣਗੇ ਤੇ ਦਵਾਂਗੇ, ਕਿੱਥੋਂ ਦੇਣੇ ਪੈਸੇ?
ਫਿਰ ਪੈਲੀ ਵਾਹੁਣਗੇ, ਜਿਹੜਾ ਅੱਧਾ ਕਿੱਲਾ ਵਾ ਨਾ ਉਹ ਲੈਣਾ ਉਹਨਾਂ ਨੇ, ਵੇਖ ਲਈ ਭਾਵੇਂ।
ਅਸੀਂ ਨਹੀਂ ਕਿ ਦੇਣੀ ਪੈਲੀ, ਸੁਣ ਗਿਆ ਨਾ? ਅਸੀਂ ਤਾਂ ਮਸਾਂ ਮੁੰਡੇ ਦੀ ਪੈਲੀ ਬਣਾਉਣ ਡੇ ਆ।
ਤੇ ਜਾਂ ਪੈਸੇ ਦੋ ਜਾਂ ਪੈਲੀ, ਕੋਈ ਨਾ ਕੋਈ ਦੇਣਾ ਹੀ ਪੈਣਾ ਵਾ। ਉਹ ਨਹੀਂ ਮੰਨਦੇ।
ਜੇ ਇਦਾਂ ਕਰਨਗੇ ਨਾ ਤੇ ਕੁਝ ਵੀ ਨਹੀਂ ਮਿਲਣਾ ਫਿਰ ਘਰੋਂ।
ਤੇ ਮਿਲਣਾ ਮਿਲਣਾ ਕਿਉਂ ਨਹੀਂ ਆ? ਉਹਨਾਂ ਦਵਾ ਕੇ ਹਟਣਾ ਵਾ।
ਮੰਮੀ ਤੇ ਅੱਗੇ ਖਾਣ ਪੈਂਦੇ ਆ।
ਮੈਨੂੰ ਤਾਂ ਸਮਝ ਨਹੀਂ ਆਉਂਦੀ, ਉਹਨੇ ਧੂੜ ਕੀ ਦਿੱਤਾ ਵਾ? ਉਹਨਾਂ ਦੇ ਹੋ ਗਏ ਆ ਤੇ।
ਕੀ ਇੱਕ ਦਿਨ ਰੋਟੀ ਨਹੀਂ ਬਣਾ ਕੇ ਦਿੱਤੀ।
ਤੇ ਕਸੂਰ ਸਾਰਾ ਤੇਰਾ ਹੀ ਆ।
ਮੇਰਾ ਕਾਹਦਾ ਕਸੂਰ ਵਾ? ਜਾਅਲੀ ਕਾਗਜ਼ ਤੇ ਤੁਸੀਂ ਬਣਵਾਏ ਆ। ਉਦੋਂ ਟੈਸਟ ਪਾਸ ਕਰ ਲੈਂਦੇ ਤੇ ਆਪੇ ਪੈਸੇ ਨਾ ਚੁੱਕਦੇ।
ਉਹ ਮੈਨੂੰ ਇਹ ਥੋੜੀ ਪਤਾ ਸੀ ਕਿ ਪੈਸੇ ਦੇਣੇ ਪੈ ਜਾਣੇ ਆ। ਮੈਂ ਤਾਂ ਕਿਹਾ ਸਾਂਝੇ ਥਾਂ ਤੋਂ ਲੱਗਣ ਡੇ, ਫਿਰ ਕੀ ਹੋ ਚੱਲਿਆ ਵਾ?
ਸਾਂਝੇ ਥਾਂ ਤੋਂ ਲੱਗਣ ਡੇ ਆ। ਤੁਹਾਨੂੰ ਤੇ ਮੈਨੂੰ ਲੱਗਦਾ ਕੁਝ ਪਤਾ ਹੀ ਨਹੀਂ।
ਨੌਕਰੀ ਤੇ ਮਿਲ ਗਈ ਹੈ ਨਾ, ਕਰਨ ਡੇ ਆ ਨਾ, ਕੋਈ ਗੱਲ ਨਹੀਂ, ਹੌਲੀ ਹੌਲੀ ਪੈਸੇ ਵੀ ਦੇ ਦਾਂਗੇ।
ਉਹ ਵੀ ਉੱਥੋਂ ਜਾਣੀ ਆ, ਜਿੱਦਾਂ ਘਰ ਬਾਰ ਦਾ ਸਭ ਕੁਝ ਜਾਣ ਡਿਆ ਨਾ।
ਆਹੋ, ਤੁਸੀਂ ਵੀ ਇਹੋ ਗੱਲਾਂ ਕਹੋਗੇ, ਬਾਹਰ ਤਾਂ ਲੋਕੀ ਕਹਿ ਨਹੀਂ ਡੇ ਆ।
ਕਹਿ ਨਹੀਂ ਡਏ ਆ। ਕਰੋ ਜੋ ਕਰਨਾ ਵਾ, ਠੀਕ ਆ ਨਾ? ਸਾਡੇ ਕੋਲ ਨਹੀਂ ਪੈਸੇ ਹੈਗੇ।
ਜਿੱਦਾਂ ਮਰਜ਼ੀ ਕਰ ਲਈਏ, ਮੰਮੀ ਨੇ ਨਾ ਉਹਨੂੰ ਪੈਸੇ ਜਾਂ ਪੈਲੀ ਦਵਾ ਕੇ ਹਟਣਾ ਵਾ।
ਮਹੀਨਾ ਕੁ ਠਹਿਰ ਕੇ ਨਾ ਤੇ ਮੇਰਾ ਇਰਾਦਾ ਵੀ ਘਰ ਸ਼ੁਰੂ ਕਰ ਹੀ ਲਵਾਂਗੇ ਮੁੜ ਕੇ। ਲੈ ਡੈਡੀ ਹੁਣੀ ਵੀ ਆ ਗਏ।
ਜੋਬਨ, ਮਹੀਨਾ ਕੋ ਪੁੱਤ ਠਹਿਰਨਾ ਵਾ, ਪੈਸੇ ਤੇਰੇ ਕੋਲ ਆ ਤੇ ਕੰਮ ਕਰ ਸਟਾਰਟ ਹੋਣਗੇ।
ਹਾਂਜੀ ਡੈਡੀ ਜੀ, ਪੈਸੇ ਤੇ ਭਾਵੇਂ ਮੇਰੇ ਕੋਲ ਵਾ, ਮੇਰਾ ਇਰਾਦਾ ਵੀ ਥੋੜੇ ਬਹੁਤੇ ਹੋਰ ਇਕੱਠੇ ਕਰ ਲਾਂ। ਅਜੇ ਆਹ ਢਾਉਣ ਢਾਂ 'ਚ ਵੀ ਬੜਾ ਟਾਈਮ ਲੱਗਣਾ ਵਾ, ਕਿਤੇ ਸਮਾਨ ਰੱਖਣਾ ਪੈਣਾ ਵਾ, ਬੜੇ ਕੰਮ ਸੋਚਣੇ ਪੈਣੇ।
ਕੋਈ ਗੱਲ ਨਹੀਂ ਪੁੱਤ, ਜਦੋਂ ਕੰਮ ਸ਼ੁਰੂ ਕਰੀਏ ਨਾ, ਮਹਾਰਾਜ ਸਾਰੇ ਹੱਲ ਕੱਢ ਦਿੰਦਾ ਹੁੰਦਾ ਵਾ। ਸਮਾਨ ਵੀ ਰੱਖਿਆ ਜਾਣਾ ਵਾ ਤੇ ਘਰ ਵੀ ਬਣ ਜਾਣਾ ਵਾ। ਪੁੱਤ, ਦੂਜੀ ਗੱਲ ਇਹ ਆ ਵੀ ਦਿਨ ਚੰਗੇ ਆ, ਨਾ ਗਰਮੀ ਆ ਤੇ ਨਾ ਠੰਡ ਵਾ, ਕੰਮ ਵਧੀਆ ਤਰੀਕੇ ਨਾਲ ਹੋਈ ਜਾਣਾ ਵਾ। ਤੂੰ ਸ਼ੁਰੂ ਕਰ, ਸਾਰੇ ਕੰਮ ਹੋ ਜਾਣੇ ਆ। ਮਹੀਨੇ ਵੱਲ ਨਾ ਵੇਖਦਾ ਰਹਿ, ਮਹੀਨੇ ਨੂੰ ਗਰਮੀ ਪਤਾ ਕਿੰਨੀ ਹੋ ਜਾਣੀ ਆ।
ਤੇ ਜੇ ਨਹੀਂ ਤੇ ਚੱਲ ਮੇਰੇ ਨਾਲ ਤੇ ਭੱਠੇ ਵਾਲਿਆਂ ਨੂੰ ਦਈਏ ਸਾਈ ਤੇ ਉਹ ਇੱਟ ਊਟ ਸੁੱਟਣ। ਕਿਉਂ ਰਮਨ?
ਹੋਰ ਕੀ ਆ, ਸਾਈ ਤੇ ਦੋ। ਇਹ ਤੇ ਜਾਣ ਕੇ ਚੁੱਪ ਕਰਕੇ ਬੈਠਾ ਵਾ ਵੀ ਚੱਲ ਟਾਈਮ ਲੰਘਣ ਹੀ ਡਿਆ ਵਾ।
ਨਹੀਂ ਨਹੀਂ,
ਨਾਲੇ ਨਾ ਇਹ ਹਿਸਾਬ ਕਿਤਾਬ ਤੂੰ ਲਾ ਲਈ ਵੀ ਦੁਕਾਨ ਕਿੱਥੇ ਬਣਾਉਣੀ ਆ। ਮੈਂ ਤਾਂ ਤੈਨੂੰ ਇਹ ਸਲਾਹ ਦਊਂਗੀ ਵੀ ਇੱਥੇ ਘਰ ਬਣਾ ਲਓ ਤੇ ਦੁਕਾਨ ਜਿਹੜੀ ਆ ਨਾ ਮੇਨ ਰੋਡ ਤੇ ਬਣਾਓ।
ਮੰਮੀ ਜੀ, ਅਸੀਂ ਤੇ ਆਪ ਇਹੀ ਸੋਚਣ ਡਈ ਹਾਂ ਕਿ ਜਿੰਨੀ ਛੇਤੀ ਘਰ ਬਣ ਜੇ ਨਾ, ਉਹੀ ਚੰਗਾ ਵਾ। ਮੈਂ ਤੇ ਆਪ ਕਹਿਣ ਡਈ ਆ, ਬਾਅਦ ਚ ਗਰਮੀਆਂ ਆ ਜਾਣੀਆਂ ਵਾ ਤੇ ਫਿਰ ਹੋਰ ਔਖਾ ਹੋ ਜਾਣਾ ਵਾ, ਨਾਲੇ ਕੰਮ ਸਟਾਰਟ ਹੋ ਜਾਣਾ ਇਹਨਾਂ ਦਾ।
ਨਹੀਂ ਡੈਡੀ ਜੀ, ਮੇਰਾ ਵੀ ਇਰਾਦਾ ਵਾ, ਮੈਂ ਤਾਂ ਕਰਕੇ ਮਹੀਨਾ ਕਹਿਣ ਡਿਆ ਸੀਗਾ ਵੀ ਚਲੋ ਪੈਸੇ ਥੋੜੇ ਬਹੁਤੇ ਹੋਰ ਇਕੱਠੇ ਕਰ ਲੈਨੇ ਆ।
ਇਹ ਪੈਸਿਆਂ ਦੀ ਤੈਨੂੰ ਲੋੜ ਪਊਗੀ ਤੇ ਮੈਂ ਤੈਨੂੰ ਦੇ ਦੂੰਗਾ ਹੋਰ।
ਨਹੀਂ ਨਹੀਂ, ਉਹ ਤਾਂ ਕੋਈ ਗੱਲ ਨਹੀਂ, ਮੇਰੀ ਲਵਲੀ ਨਾਲ ਵੀ ਗੱਲ ਹੋਈ ਸੀ, ਬੰਦੇ ਇੱਕ ਦੋ ਹੋਰ ਵੀ ਹੈਗੇ ਆ ਹੱਥਾਂ 'ਚ, ਉਹ ਕਹਿੰਦੇ ਕੋਈ ਗੱਲ ਨਹੀਂ, ਚਲੋ ਇਹੋ ਜਿਹੇ ਕੰਮ ਕਰਨ ਲੱਗਾ ਤੁਹਾਨੂੰ ਪਤਾ ਪੈਸੇ ਦੀ ਲੋੜ ਪੈਂਦੀ ਪੈਂਦੀ ਆ,
ਅੱਛਾ, ਪੈਂਦੀ ਪੈਂਦੀ।
ਕਣਕ ਦੇ ਪੈਸੇ ਆ ਜਾਣੇ ਆ।
ਕਣਕ ਦੇ ਵੀ ਆ ਜਾਣੇ ਆ।
ਤੂੰ ਲੋਕਾਂ ਕੇ ਕਿਉਂ ਮੰਗਣੇ ਆ? ਆਪਣੇ ਘਰ ਦਾ ਹੀ ਪਾਜ ਨਿਕਲਦਾ ਵਾ ਫਿਰ।
ਆਪਾਂ ਇਦਾਂ ਕਰਦੇ ਆ ਫਿਰ, ਇਦਾਂ ਕਰਨੇ ਆ, ਜਾ ਕੇ ਤੇ ਭੱਠੇ ਦੇ ਜਾ ਕੇ ਸਾਈ ਦੇ ਆਉਂਦੇ ਇੱਟਾਂ ਦੀ, ਤੇ ਨਾਲੇ ਬਾਕੀ ਵੀ ਜਿਹੜਾ ਸਮਾਨ ਸਮੂਨ ਇਕੱਠਾ ਕਰਨ ਵਾਲਾ ਕਰ ਲੈਂਦੇ ਫਿਰ, ਹਨਾ।
ਮੈਂ ਤਾਂ ਹੀ ਤੇ ਆਖਣ ਡਿਆ।
ਸਮਾਨ ਇਕੱਠਾ ਕਰਦੇ ਆ, 5-7 10 ਦਿਨ ਲੱਗ ਜਾਣੇ ਆ, ਫਿਰ ਮਿਸਤਰੀ ਲੱਭਣਾ ਵਾ, ਬੰਦੇ ਲੱਭਣੇ ਆ, ਸਾਰੇ ਕੰਮ ਕਰਨੇ ਹੀ ਆ।
ਲੱਗ ਜਾਣੇ ਆ। ਓਏ ਉਹ ਤੇ ਮਹਾਰਾਜ ਨੇ ਆਪੇ ਹੀ ਕੰਮ ਸਵਾਰ ਦੇਣੇ ਸਾਰੇ।
ਹੂੰ
ਮਿਸਤਰੀ ਵੀ ਨਾ ਕੋਈ ਸਵਾਦ ਦਾ ਲਾਇਓ, ਇਹ ਨਹੀਂ ਵੀ ਆਵੇ ਤੇ ਦਿਹਾੜੀ ਲਾ ਕੇ ਤੇ ਗਾਂਹ ਜਾਵੇ, ਕੰਮ ਕੋਈ ਸਾਡਾ ਨਾ ਸਿਰੇ ਹੀ ਨਾ ਚਾੜੇ।
ਮਿਸਤਰੀ ਉਹ ਕਹਿ ਲਾਂਗੇ ਜਿਹਨੇ ਆਹ ਘਰ ਬਣਾਇਆ ਸੀਗਾ, ਉਹਨੂੰ ਕਹਿ ਲਾਂਗੇ।
ਚਲੋ ਉਹ ਕਹਿ ਲੈਨੇ ਆ।
ਤੇ ਕੋਈ ਨਹੀਂ, ਆਪਾਂ ਫਿਰ ਚੱਲਦੇ ਆ, ਮੈਂ ਤਿਆਰ ਹੋ ਕੇ ਮਾੜਾ ਜਿਹਾ ਆਉਣਾ ਤੁਹਾਡੇ ਵੱਲ, ਫਿਰ ਆਪਾਂ ਭੱਠੇ ਤੋਂ ਹੋ ਆਉਂਦੇ ਆ।
ਚਲੋ ਆ ਜਾ ਅੰਦਰ।
ਤੁਸੀਂ ਆਓਗਾ? ਚਾਹ ਜੋ ਚਾਹ ਬਣਾਓ ਘੁੱਟ
ਨਹੀਂ, ਚਾਹ ਨਹੀਂ ਆ ਪੀਣੀ ਹੁਣ।
ਨਹੀਂ, ਚਾਹ ਨਹੀਂ ਗੀ ਪੀਣੀ,
ਹੈ। ਹਾਂ
ਤੇ ਤੂੰ ਆ ਜਾ
ਰੋਟੀ ਖਾਣੀ ਇਹਨਾਂ ਨੇ।
ਠੀਕ ਹੈ।
ਤੇ ਜਾ ਕੇ ਤੇ ਸਾਈ ਸੂਈ ਦੇ ਦਿੰਦੇ ਜਿੱਥੇ ਜਿੱਥੇ ਦੇਣੀ ਹੈ।
ਜੋਬਨ, ਇੱਕ ਗੱਲ ਹੋਰ ਸੁਣ ਲੈ ਮੇਰੀ, ਦਲਜੀਤ ਹੁਣੀ ਨਾ ਪਹਿਲਾਂ ਵਾਂਗੂ ਫੇਰ ਲੜਾਈ ਪਾਉਣ ਡਏ ਈ ਓ। ਜੇ ਬਾਈ ਚਾਂਸ ਤੇਰੇ ਵੱਲ ਆਉਣ, ਤੇਰੇ ਨਾਲ ਕੋਈ ਗੱਲ ਕਰਨ, ਤੂੰ ਮੂੰਹ ਨਹੀਂ ਲਾਉਣਾ। ਤੂੰ ਸੁੱਖੀ ਸਾਂਦੀ ਕੰਮ ਆਪਣਾ ਸ਼ੁਰੂ ਕਰਨਾ ਵਾ ਤੇ ਕਪੱਤ ਕਰਕੇ ਨੀ ਗਾ ਕਰਨਾ। ਚੁੱਪ ਕੀਤਾ ਰਵੀਂ, ਆਪੇ ਬੋਲ ਕੇ ਤੇ ਚੱਲ ਜਾਊਗਾ। ਇਹ ਗੱਲ ਮੇਰੀ ਪੱਲੇ ਬੰਨ ਲਈ।
ਆਉਣਾ ਉਹਨੇ ਹੈਗਾ ਹੀ ਉਹ ਘਰ, ਉਹਨੇ ਕਪੱਤ ਪਾਇਆ ਹੀ ਉਹ ਪੂਰਾ ਪੁੱਤ। ਜੇ ਪੁੱਤ ਆਣ ਗਏ ਨਾ ਵੀ ਰੌਲਾ ਪਾਉਣ ਲੱਗ ਪਏ ਹੋ ਤੇ ਤੁਸੀਂ ਇੱਕ ਇੱਕ ਰੁਪਈਆ ਕਢਾਉਣਾ ਉਹਦੇ ਕੋਲ।
ਨਹੀਂ ਨਹੀਂ, ਅਸੀਂ ਪੈਸੇ ਲੈਣੇ ਆ ਪੂਰੇ।
ਤੈਨੂੰ ਪਤਾ ਹੀ ਉਹਦਾ ਸੁਭਾਅ ਦਾ।
ਨਹੀਂ ਨਹੀਂ, ਜੇ ਪੈਸੇ ਨਹੀਂ ਦਿੰਦਾ ਤੇ ਮੈਂ ਕਹਿਣਾ ਵੀ ਕੋਈ ਗੱਲ ਨਹੀਂ, ਤੂੰ ਪੈਲੀ ਦੇ ਦੇ ਤੇ ਬਰਾਬਰ ਹੋ ਜਾਊਗਾ ਹਿਸਾਬ ਆਪੇ।
ਉਹ ਇਹ ਗੱਲ ਤੇ ਤੇਰੀ ਮਾਂ ਨੇ ਵੀ ਉਹਨੂੰ ਕਹੀ ਆ।
ਅੱਛਾ, ਨਹੀਂ ਮੰਨੇ?
ਉਹ ਨਾ, ਉਹ ਗੱਲ ਤੇ ਆਉਂਦੇ ਨਹੀਂ ਉਹ।
ਆਪ ਤੇ ਘੱਟ ਬੋਲਦਾ ਵਾ, ਹੁਣ ਘਰ ਦੀ ਨੂੰ ਗਾੜੀ ਕੀਤਾ ਵਾ, ਉਹਦੀ ਜ਼ਬਾਨ ਬੜੀ ਲੰਮੀ ਹੋਈ ਆ, ਉਹ ਸਿਰ ਅੜਾਉਂਦੀ ਆ ਮੇਰੇ ਨਾਲ ਹੁਣ।
ਨਹੀਂ ਕੋਈ ਗੱਲ ਨਹੀਂ, ਆਪਾਂ ਕਾਹਨੂੰ ਗੱਲ ਕਰਨੀ। ਜੋਤ ਤੁਸੀਂ ਵੀ ਧਿਆਨ ਰੱਖਿਓ, ਠੀਕ ਆ?
ਨਹੀਂ ਨਹੀਂ, ਕੋਈ ਗੱਲ ਨਹੀਂ।
ਆਹ ਗੱਲ ਨਾ ਕਰਿਓ ਕੋਈ ਵੀ। ਆ ਜਾਓ, ਮੈਂ ਤਾਂ ਕਹਿੰਦਾ
ਜੇ ਆਉਣਗੇ ਵੀ ਨਾ ਤੇ ਆਪਣੇ ਉੱਥੇ ਗੇਟ 'ਚੋਂ ਉਹਨਾਂ ਨੂੰ ਵਾਪਸ ਕਰਤਾ
ਨਹੀਂ ਨਹੀਂ, ਉਹ ਤੇ ਚਲੋ ਕੋਈ ਨਹੀਂ, ਗੱਲ
ਕਿਉਂਕਿ
ਗਾਂਹ ਨਾ ਆਉਂਦੇ ਉਹਨਾਂ ਨੂੰ।
ਕਰਾਂਗੇ।
ਜਿਹੜੀਆਂ ਗੱਲਾਂ ਵਾ ਨਾ, ਜਿਹੜੀਆਂ ਮੂੰਹ ਚੋਂ ਨਿਕਲ ਜਾਂਦੀਆਂ, ਮੁੜ ਕੇ ਮੂੰਹ 'ਚ ਪੈਂਦੀਆਂ ਨੀ ਗੀਆਂ।
ਨਹੀਂ ਨਹੀਂ ਮੰਮੀ ਜੀ, ਤੁਸੀਂ ਫਿਕਰ ਨਾ ਕਰੋ, ਅਸੀਂ ਨਹੀਂ ਕੋਈ ਗੱਲ ਕਰਦੇ।
ਆ ਤਾਂ ਆਪਣਾ ਕੰਮ ਜਿਹੜਾ ਨਾ ਸ਼ੁਰੂ ਕਰੋ ਤੁਸੀਂ ਵਾਹਿਗੁਰੂ ਦਾ ਨਾਮ ਲੈ ਕੇ।
ਅਮਨ, ਮੈਂ ਫੁਲਕੇ ਦੋ ਛਕ ਲਾਂ ਤੇ ਤੂੰ ਮੇਰਾ ਪੁੱਤ ਆ ਜਾ, ਤਿਆਰ ਹੋ ਗਿਆ ਹੈ।
ਠੀਕ ਹੈ। ਦਲਜੀਤ ਉਹਨਾਂ ਲੱਗਦਾ ਵਾਹਵਾ ਰੌਲੀ ਪਾਈ ਆ ਘਰ। ਹੂੰ
ਕੀ ਪਤਾ ਵਾ ਇਹਨਾਂ ਦਾ, ਕਰਦੇ ਰਹਿਣ ਜੋ ਵੀ ਕਰਦੇ ਆ। ਜਦੋਂ ਮੰਮੀ ਹੁਣੀ ਕਹਿੰਦੇ ਆ ਕਿ ਤੁਸੀਂ ਕੋਈ ਗੱਲ ਨਾ ਕਰਿਓ।
ਬਾਕੀ ਮੰਮੀ ਹੁਣਾਂ ਦੀ ਗੱਲ ਵੀ ਸਹੀ ਆ। ਜੇ ਆ ਕੇ ਮੰਨ ਲਾ ਸੰਦੀਪ ਬੋਲੇ, ਕਿਉਂ ਉਹਨੂੰ ਆਦਤ ਵਾ, ਜੇ ਬੋਲੇ ਵੀ ਨਾ ਇੱਥੇ ਤੇ ਉਹਨੂੰ ਕਹਿਣਾ ਵੀ ਦਲਜੀਤ ਨੂੰ ਨਾਲ ਲੈ ਕੇ ਆ, ਜਿਹੜੀ ਗੱਲ ਕਰਨੀ ਆਰਾਮ ਨਾਲ ਬਹਿ ਕਰੋ, ਲੋਕਾਂ ਸਾਹਮਣੇ ਤਮਾਸ਼ਾ ਨਾ ਲਾਉਣਾ। ਇੱਥੇ ਕੋਈ ਨਾ ਕੋਈ ਤੁਰਿਆ ਰਹਿੰਦਾ ਵਾ ਤੇ ਲੋਕਾਂ ਨੇ ਕਹਿਣਾ ਵਾ।
ਚਲੋ ਕੋਈ ਨਹੀਂ, ਉਹ ਤੇ ਬਾਅਦ ਦੀ ਗੱਲ ਵਾ। ਨਾਲੇ ਜਿੱਦਣ ਦੀ ਮੈਂ ਉਹਨੂੰ ਇੰਨੀਆਂ ਗੱਲਾਂ ਸੁਣਾਈਆਂ ਨਾ, ਉਸ ਤੋਂ ਬਾਅਦ ਨਹੀਂ ਆਈ ਹੈਗੀ, ਤੇ ਮੈਂ ਨਹੀਂ ਚਾਹੁੰਦੀ ਦੁਬਾਰਾ ਉਹ ਮੇਰੇ ਮੱਥੇ ਲੱਗੇ ਤੇ ਮੈਂ ਉਹਨੂੰ ਫੇਰ ਗੱਲਾਂ ਕਰਾਂ।
ਹੂੰ ਉਹ ਨਹੀਂ ਨਹੀਂ, ਉਹ ਤਾਂ ਕੰਮ ਕਰਨਾ ਹੀ ਨਹੀਂ।
ਮੰਮੀ ਨੇ ਆਪੇ ਸਮਝਾ ਲੈਣਾ ਵਾ ਸਾਰਾ ਕੰਮ, ਵੇਖਿਓ।
ਹੂੰ ਤੁਸੀਂ ਇਦਾਂ ਕਰੋ, ਤੁਸੀਂ ਵੀ ਕਰੋ ਕੰਮ ਕੋਈ, ਤੇ ਮੈਨੂੰ ਪਰਨਾ ਦਿਓ ਵੱਡਾ, ਤੇ ਮੈਂ ਜਾ ਕੇ ਡੈਡੀ ਨਾਲ ਤੇ ਇੱਟਾਂ ਦਾ ਪਹਿਲਾਂ ਹਿਸਾਬ ਕਰਾ ਗਿਆ ਵਾਂ, ਤੇ ਨਾਲੇ ਬੈਂਕ ਚੋਂ ਪੈਸੇ ਵੀ ਕਢਾਉਣੇ ਆ, ਚੈੱਕ ਲਾਇਆ ਨਹੀਂਗਾ ਜੇ।
ਚਲੋ ਆ ਜਾਓ ਫਿਰ।
ਹੈਂ, ਦਿਓ ਮੈਨੂੰ ਸਾਰਾ ਸਮਾਨ, ਮੈਂ ਜਾਵਾਂ, ਹੋ ਗਿਆ ਵਾਂ।
ਉਹ ਬੱਲੇ ਲਵਲੀ, ਕੀ ਹਾਲ ਆ?
ਉਹ ਬੱਲੇ ਸ਼ਾਹ, ਹੋਰ ਠੀਕ ਠਾਕ?
ਵਧੀਆ, ਤੂੰ ਸੁਣਾ?
ਵਧੀਆ ਵਧੀਆ, ਆਪਣੀ ਸੁਣਾ ਤੂੰ।
ਪੱਠੇ ਵੱਢੀ ਜਾਣ ਡਿਆ?
ਪੱਠੇ ਯਾਰ ਅੱਜ ਹਨੇਰਾ ਜਿਹਾ ਹੀ ਹੋ ਗਿਆ ਵਾ ਕੁਛ, ਤੇ ਮੈਂ ਚੱਲ ਇੱਥੇ ਢੇਰੀ ਕਰ ਦਿੰਦਾ ਵਾ, ਸਵੇਰੇ ਲੈ ਜਾਊਂਗਾ।
ਅੱਛਾ,
ਸਵੇਰੇ ਤਰੇਲ ਜੀ ਬੜੀ ਹੁੰਦੀ ਆ ਫਿਰ,
ਆਹੋ ਚੱਲ ਵਧੀਆ।
ਤਾਂ ਕਰਕੇ ਵੱਢ ਲਏ ਹੁਣੇ।
ਅੱਛਾ ਅੱਛਾ, ਵਧੀਆ, ਠੀਕ ਆ।
ਤੂੰ ਸੁਣਾ, ਠੀਕ ਠਾਕ?
ਠੀਕ ਆ। ਗੱਲ ਸੁਣੀ ਆ ਕੋਈ?
ਨਾ ਯਾਰ ਸ਼ਾਹ, ਮੈਨੂੰ ਤਾਂ ਨਹੀਂਗਾ ਪਤਾ ਕਿਸ ਗੱਲ ਦਾ। ਕਿਹੜੀ ਗੱਲ ਨਾਲੇ ਕਹਿਣ ਡਿਆ ਤੂੰ?
ਪਤਾ ਤੇ ਤੈਨੂੰ ਹੋਣਾ ਵਾ ਸਾਰਾ, ਤੇ ਤੂੰ ਪਿੰਡ ਦੇ ਘੁੰਮਣਾ ਫਿਰਨਾ, ਤੈਨੂੰ ਨਾ ਪਤਾ ਹੋਏ।
ਉਹੀ ਯਾਰ, ਮੈਨੂੰ ਪਤਾ ਹੁੰਦਾ ਤੇ ਮੈਂ ਤੈਨੂੰ ਦੱਸਦਾ ਨਾ।
ਹਾਂ,
ਨਹੀਂ ਪਤਾ ਸੱਚੀ।
ਉਹ ਆਪਣਾ ਜੋਬਨ ਨੀ, ਉਹਦਾ ਭਰਾ ਕਹਿੰਦੇ ਜਿਹੜਾ ਵਾ ਉਹ ਨਕਲੀ ਕਾਗਜ਼ਾਂ ਤੇ ਡਿਆ ਨੌਕਰੀ ਕਰਨ।
ਆਹੋ, ਨਕਲੀ ਕਾਗਜ਼ਾਂ ਦੇ?
ਸਾਰੇ ਯਾਰ ਰੌਲਾ ਪਿਆ।
ਹੋ ਤੈਨੂੰ ਉਦਾਂ ਕਿਹਨੇ ਕਹਿਤਾ ਹੋਣਾ ਵਾ ਭਰਾ।
ਨਹੀਂ ਫਿਰ ਗੱਲ ਸੱਚੀ ਆ, ਤੈਨੂੰ ਨਹੀਂ ਪਤਾ?
ਉਹਨੂੰ ਤੇ 5-6 ਸਾਲ ਹੋ ਗਏ ਆ ਭਰਾ ਨੌਕਰੀ ਕਰਦੇ ਨੂੰ।
ਫਿਰ ਡਿਆ ਉਹ ਨਕਲੀ ਕਾਗਜ਼ਾਂ ਤੇ ਹੀ ਆ।
ਉਹ ਲੋਕੀ ਉਦਾਂ ਵੀ ਖਵਾਵਾਂ ਡਾ ਦਿੰਦੇ ਆ।
ਉੱਦਾਂ ਨਹੀਂ ਡਾਈ ਖਵਾ ਤੇ ਉਹ ਸੱਚੀ ਡਾਈ ਆ ਜਿਹਨੇ ਡਾਈ ਆ।
ਉਹ ਨਹੀਂ ਨਹੀਂ ਸ਼ਾਹ, ਜੇ ਇਹੋ ਜੀ ਗੱਲ ਹੁੰਦੀ ਤੇ ਮੈਨੂੰ ਤੇ ਜੋਬਨ ਨੇ ਉਦੋਂ ਦਾ ਦੱਸ ਦੇਣਾ ਸੀ। ਨਾਲੇ ਤੈਨੂੰ ਪਤਾ ਹੀ ਆ, ਮੈਂ ਨਾਲ ਹੀ ਰਹਿਣਾ ਉਹਦੇ।
ਪਰ ਅੱਜ ਕੱਲ੍ਹ ਦੁਨੀਆ ਨਹੀਂ ਨਾ ਇਹ ਗੱਲਾਂ ਦੱਸਦੀ ਆਪਣੇ ਘਰ ਦੀਆਂ।
ਉਹ ਨਹੀਂ ਨਹੀਂ, ਤੈਨੂੰ ਉਦਾਂ ਕਿਸੇ ਨੇ ਵਹਿਮ ਪਾਤਾ ਵਾ।
ਨਹੀਂ ਯਾਰ, ਸਾਰਾ ਪਿੰਡ ਹੀ ਕਹਿਣ ਡਿਆ, ਮੈਂ ਕੋਈ ਇਕੱਲਾ ਥੋੜਾ ਕਹਿਣ ਡਿਆ।
ਉਹ ਨਹੀਂ ਨਹੀਂ, ਪਿੰਡ ਕਿੱਥੋਂ ਕਹਿਣ ਡਿਆ ਯਾਰ, ਮੈਨੂੰ ਤਾਂ ਕੋਈ ਟੱਕਰਿਆ ਨਹੀਂ ਉਦੋਂ ਦਾ।
ਮੈਨੂੰ ਤਾਂ ਚੌਵਾਂ ਪੰਜਾਂ ਜਾਣਿਆਂ ਕਹਿ ਛੱਡਿਆ ਵਾ। ਮੈਂ ਤਾਂ ਹੀ ਤੇਰੇ ਨਾਲ, ਮੈਂ ਇਹਨੂੰ ਵੀ ਪਤਾ ਹੋਣਾ ਵਾ।
ਉਹ ਨਹੀਂ ਨਹੀਂ, ਇਦਾਂ ਦੀ ਗੱਲ ਹੀ ਕੋਈ ਨਹੀਂ ਆ। ਤੂੰ ਪਤਾ ਨਹੀਂ ਕਿੱਥੋਂ ਸੁਣ ਕੇ ਆ ਗਿਆ ਵਾ।
ਚੱਲ ਮੈਂ ਤੇ ਕਹਿਣ ਡਿਆ ਵੀ ਇਹੋ ਜਿਹੀ ਕੋਈ ਗੱਲ ਨਾ ਹੀ ਹੋਵੇ, ਕਿਤੇ ਉਹ ਨਾ ਹੋਏ ਉਹਦੀ ਨੌਕਰੀ ਜਾਂਦੀ ਰਵੇ।
ਯਾਰ ਆਹ ਸ਼ਾਹ ਨੇ ਦੱਸ ਕੇ ਨਾ ਨਵੀਂ ਬਿਰਤਾ ਪਾਤੀ ਆ। ਪਤਾ ਤੇ ਮੈਨੂੰ ਹੈਗਾ ਹੀ, ਪਰ ਇਹਨੂੰ ਕਿੱਥੋਂ ਪਤਾ ਲੱਗ ਗਿਆ ਵਾ? ਕਿਸੇ ਨਾ ਕਿਸੇ ਨੇ ਤੇ ਗੱਲ ਕੀਤੀ ਇਹਨਾਂ ਤੇ ਕੀਤੀ ਵੀ ਪਿੰਡ ਚੋਂ ਹੀ ਆ। ਇਹਨੂੰ ਜੇ ਪਤਾ ਲੱਗ ਗਿਆ ਵਾ ਨਾ, ਤੇ ਸਾਰੀ ਦੁਨੀਆ ਨੂੰ ਪਤਾ ਲੱਗ ਗਿਆ ਵਾ। ਇਦਾਂ ਕਰਨਾ ਵਾ, ਪੱਠੇ ਤੇ ਵੱਢੇ ਗਏ ਆ ਤੇ ਜੋਬਨ ਨਾਲ ਜਾਣਾ ਵਾ, ਉਹਨੂੰ ਜਾ ਕੇ ਕਹਿਣਾ ਵਾ ਵੀ ਅਫਵਾਹ ਉੱਡ ਗਈ ਓ ਤੇ ਇਹਨੂੰ ਸਾਂਭ ਲਾ ਜੇ ਸਾਂਭਿਆ ਜਾਂਦਾ ਈ ਉਹ ਤੇ। ਇਕੱਠੇ ਤੇ ਕਰਾਂ ਪੱਠੇ। ਹਿੰਦੇ ਨੇ ਗੱਲ ਦੱਸ ਕੇ ਨਾ ਟੈਨਸ਼ਨ ਜੀ ਪਾਤੀ ਆ। ਰੁਪਿੰਦਰ, ਆ ਪਾਣੀ ਲਿਆਈ ਹਾਂ ਘੁੱਟ।
ਹਾਂਜੀ, ਲਿਆਉਣੀ ਜੇ। ਆ ਲਓ। ਬੜਾ ਟਾਈਮ ਲਾਏ ਮੰਮੀ ਦੇ, ਕੀ ਕਰਨ ਦੇ ਸੀ?
ਉਹ ਟਾਈਮ ਕੀ ਲਾਉਣਾ ਸੀ, ਉੱਥੇ ਆ ਗਿਆ ਹਿੰਦਾ।
ਹੂੰ। ਉਦਾਂ ਹੀ?
ਤੇ ਉਹਨੇ ਤੇ ਗੱਲ ਦੱਸ ਕੇ ਟੈਨਸ਼ਨ ਹੀ ਪਾਤੀ ਆ। ਉਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਵੀ ਦਲਜੀਤ ਜਿਹੜਾ ਵਾ ਜਾਅਲੀ ਕਾਗਜ਼ਾਂ ਨੂੰ ਡਿਆ ਵਾ ਨੌਕਰੀ ਕਰਨ।
ਹੁਣ ਕੀ ਹੋ ਗਿਆ? ਲੈ ਦੱਸ, ਰੋਜ਼ ਹੀ ਨਾ ਨਵੀਂ ਤੋਂ ਨਵੀਂ ਖਬਰ ਸੁਣਨ ਨੂੰ ਮਿਲਦੀ ਹੈ। ਤੁਸੀਂ ਨਾ ਰੋਜ਼ ਨਾ ਨਵੀਂ ਤੋਂ ਨਵੀਂ ਖਬਰ ਲੈ ਕੇ ਆਇਆ ਕਰੋ।
ਕੋਈ ਆਪ ਹੀ ਆ ਗਿਆ ਮੇਰੇ ਲਾਗੇ, ਮੈਂ ਕਿਹੜਾ ਉਹਦੇ ਲਾਗੇ ਗਿਆ ਸੀ। ਮੈਂ ਤੇ ਡਿਆ ਸੀ ਪੱਠੇ ਵੱਢਣ ਤੇ ਉੱਥੇ ਆ ਗਿਆ ਉਹ, ਤੇ ਆਹ ਗੱਲ ਦੱਸ ਕੇ ਹੋਰ ਟੈਨਸ਼ਨ ਪਾ ਗਿਆ ਮੈਨੂੰ।
ਅੱਛਾ। ਮੇਰੀ ਗੱਲ ਸੁਣੋ, ਇਹ ਗੱਲਾਂ ਛਿਪੀਆਂ ਥੋੜਾ ਰਹਿੰਦੀਆਂ ਆ। ਅਕਸਰ ਇੱਕ ਨਾ ਇੱਕ ਦਿਨ ਤੇ ਲੋਕਾਂ ਨੂੰ ਪਤਾ ਲੱਗਣਾ ਸੀ। ਜਿਹੜਾ ਝੂਠ ਬੋਲ ਕੇ ਕੰਮ ਕਰਨੇ ਆ।
ਉਹ ਆਪ ਹੀ ਦੱਸਤਾ ਉਹਨੇ।
ਚਲੋ ਵਧੀਆ ਹੋਇਆ ਪਤਾ ਲੱਗ ਗਿਆ ਤੇ।
ਜੇ ਸ਼ਾਹ ਨੂੰ ਪਤਾ ਲੱਗ ਗਿਆ ਵਾ ਨਾ, ਸਮਝ ਲਾ ਵੀ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਵਾ।
ਆਹੋ, ਉਹਨੇ ਕਈ ਘਰਾਂ ਦੇ ਇਹਦੇ ਵਿੱਚ ਜਾਣਾ, ਉਹਦੇ ਵੀ ਨਾ ਢਿੱਡ 'ਚ ਕਿਹੜੀ ਗੱਲ ਪਾਈਦੀ ਆ, ਉਹਨੇ ਕਈ ਜਣਿਆਂ ਨੂੰ ਗੜੀ ਦੱਸਣੀ ਆ।
ਹੁਣ ਮੇਰਾ ਤੇ ਇਰਾਦਾ ਬਣ ਡਿਆ ਵਾ ਵੀ ਜੋਬਨ ਨਾਲ ਜਾਵਾਂ ਤੇ ਉਹਨੂੰ ਕਹਿ ਕੇ ਆਵਾਂ ਵੀ ਇਹਨੂੰ ਕਹਿ ਵੀ ਮੂੰਹ ਬੰਦ ਰੱਖੇ ਜੇ ਤੇ ਕਰਨੀ ਆ ਨੌਕਰੀ ਤੇ।
ਜੋਬਨ ਨੂੰ ਕੀ ਲੋੜ ਆ ਗੱਲ ਕਰਨ ਦੀ? ਜੇ ਕੰਮ ਸਿੱਧੇ ਕੀਤੇ ਹੁੰਦੇ ਤੇ ਕੀ ਲੋੜ ਸੀ ਆ ਗੱਲਾਂ ਸੁਣਨ ਦੀ?
ਉਹ ਚੱਲ ਫੇਰ ਵੀ ਉਹਦਾ ਭਰਾ ਵਾ। ਚੱਲ ਜੋਬਨ ਨਾ ਕਰੂਗਾ ਤੇ ਡੈਡੀ ਉਹਦਾ ਤੇ ਕਰੂਗਾ ਹੀ।
ਕਸੂਰ ਤੇ ਸਾਰਾ ਇਹਦਾ ਵਾ। ਆਹੋ ਚਲੋ ਆਪੇ ਉਹਨਾਂ ਨੇ ਪਿਆਰ ਦੇ ਨਾਲ ਸਮਝਾ ਲੈਣਾ ਵਾ, ਫਿਰ ਵੀ ਸਿਆਣੇ ਆ, ਸਿਆਣਿਆਂ ਵਾਲੀ ਗੱਲ ਹੀ ਕਰਨੀ ਆ ਉਹਨਾਂ ਨੇ।
ਆਹੋ। ਤੇ ਮੈਂ ਹੋ ਕੇ ਆ ਗਿਆ ਈ, ਤੂੰ ਰੋਟੀਆਂ ਲਾ ਲਾ। ਠੀਕ ਆ, ਤੇ ਮੈਂ ਆ ਗਿਆ ਹੋ ਕੇ ਉਹਦੇ ਵੱਲ।
ਕੋਈ ਨਹੀਂ, ਮੈਂ ਕਰ ਲੈਣੀ ਆਉਂਦਿਆਂ ਨੂੰ। ਜਾਓ ਤੁਸੀਂ। ਦੱਸ ਇਹਨੂੰ ਪਹਿਲਾਂ ਕੀ ਲੋੜ ਸੀ ਇਦਾਂ ਦੇ ਕੰਮ ਕਰਨ ਦੀ? ਹੁਣ ਸਾਰੇ ਲੋਕਾਂ ਨੂੰ ਪਤਾ ਤੇ ਲੱਗਣਾ ਹੀ ਆ। ਜੇ ਕੰਮ ਸਿੱਧੇ ਕੀਤੇ ਹੁੰਦੇ ਤੇ ਕੀ ਲੋੜ ਸੀ ਅੱਜ ਗੱਲਾਂ ਸੁਣਨ ਦੀ? ਉਹਦੀ ਵਿਚਾਰੇ ਦੀ ਚੰਗੇ ਭਲੇ ਦੀ ਐਵੇਂ ਬੇਇੱਜ਼ਤੀ ਨਾਲ ਕਰਵਾਉਂਦੇ ਆ ਵਾ। ਲੋਕਾਂ ਨੇ ਤੇ ਇਹੋ ਹੀ ਕਹਿਣਾ ਨਾ ਵੀ ਉਹਦਾ ਭਰਾ ਵਾ।